ਤੇ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬਈ ਪਿਛਲੇ ਪਿਛਲੇ ਦਿਨੀ ਮੈਂ ਪੋਸਟ ਪਾਈ ਸੀ, ਇਹ ਮੁੰਡਾ ਗੈਰੀ ਆ, ਬਹੁਤ ਹੀ ਗਰੀਬ ਪਰਿਵਾਰ ਦੇ ਵਿੱਚੋਂ ਆ, ਇੱਕ ਲੋੜਵੰਦ ਪਰਿਵਾਰ ਆ। ਇਹਦਾ ਪਿਛਲੇ ਕੁਝ ਮਹੀਨੇ ਪਹਿਲਾਂ ਐਕਸੀਡੈਂਟ ਹੋਇਆ ਸੀ, ਬਹੁਤ ਭਿਆਨਕ ਐਕਸੀਡੈਂਟ ਹੋਇਆ ਸੀਗਾ। ਏਸੀਆਂ ਦਾ ਪੂਰਾ ਟੌਪ ਦਾ ਬਾਈ ਮਿਸਤਰੀ ਆ ਮੁੰਡਾ, ਵਧੀਆ ਆਪਦਾ ਰੁਜ਼ਗਾਰ ਸੀ, ਬਾਪ ਸਿਰ ਤੇ ਨਹੀਂ, ਇੱਕ ਭੈਣ ਆ, ਮਾਤਾ ਗਈ। ਪੂਰਾ ਟੌਪ ਦਾ ਮਿਸਤਰੀ ਸੀਗਾ ਵੀ ਏਸੀਆਂ ਦਾ ਕੰਮ ਕਰਦਾ ਸੀ, ਕਿਸੇ ਦੇ ਏਸੀ ਜਾਂਦਾ ਸੀ ਕੰਮ ਹਨਾ, ਰੋਡ ਏਸੀ ਦਾ ਸਰਵਿਸ ਕਰਨ ਜਾਂਦਾ ਸੀ। ਪਰ ਉੱਥੇ ਹੋਇਆ ਕੀ, ਰਸਤੇ ਦੇ ਵਿੱਚ ਇਹਦੀ ਇੱਕ ਐਕਸੀਡੈਂਟ ਹੁੰਦਾ ਟਰੈਕਟਰ ਦੇ ਨਾਲ, ਤੇ ਉੱਥੇ ਇਹਦੀ ਜਿਹੜੀ ਹੈ ਸਾਰੀ ਲੱਤ ਬਈ ਦਿਖਾਈ ਆਹ ਸਾਰੀ ਇਹਦੀ ਲੱਤ ਆ ਜਿਹੜੀ ਇਹ ਚੂਰਾ ਚੂਰ ਹੋ ਗਈ ਸੀ ਬਈ। ਤੇ ਉਹ ਤੋਂ ਬਾਅਦ ਇਹਦੇ ਦੋ ਆਪਰੇਸ਼ਨ ਹੋਣ ਤੋਂ ਪਹਿਲਾਂ ਹੋ ਗਏ ਆਗੇ। ਹੁਣ ਇਹਦਾ ਭਾਈ ਬਹੁਤ ਜ਼ਿਆਦਾ ਇਨਫੈਕਸ਼ਨ ਹੋ ਗਈ, ਜਦੋਂ ਆਹ ਕਢਵਾਉਣੀ ਸੀਗੀ ਇਹਦੀ ਇਨਫੈਕਸ਼ਨ ਬਹੁਤ ਜ਼ਿਆਦਾ ਹੋ ਗਈ ਤੇ ਸਰੀਰ ਵੀ ਸਾਰਾ ਭਰ ਗਿਆ। ਸੱਠ ਪਰਸੈਂਟ ਇਸ ਟਾਈਮ ਜਿਹੜੀ ਇਨਫੈਕਸ਼ਨ ਹੈ ਤੇ ਡਾਕਟਰਾਂ ਨੇ ਹੁਣ ਆਪਰੇਸ਼ਨ ਦਾ ਜਵਾਬ ਦਿੱਤਾ। ਦੂਸਰੇ ਨੰਬਰ ਤੇ ਗੱਲ ਇਹ ਹੈ ਕਿ ਬਾਈ ਕਿ ਹੁਣ ਅੱਸੀ ਹਜ਼ਾਰ ਰੁਪਿਆ ਜਿਹੜਾ ਆਪਰੇਸ਼ਨ ਦਾ ਸਾਨੂੰ ਲੋੜ ਸੀਗੀ, ਜਿਹਦੇ ਵਿੱਚ ਪੱਚੀ ਹਜ਼ਾਰ ਰੁਪਿਆ ਸਤਿਕਾਰ ਸਤਿਕਾਰ ਕਮੇਟੀ ਹੈਗੀ ਆਪਣੀ ਪਿੰਡ ਭਾਈਰੂਪੇ ਤੋਂ। ਤੇ ਅੱਜ ਅਸੀਂ ਵੀਡੀਓ ਨਹੀਂ, ਇਹ ਨਹੀਂ ਹੈਗਾ ਕਿ ਅਸੀਂ ਵੀਡੀਓ ਰਾਹੀਂ ਪੈਸੇ ਦੇਣ ਆਏ ਆ, ਪਰ ਅਸੀਂ ਇਹ ਕਹਿਣਾ ਚਾਹੁੰਦੇ ਵੀ ਜਿੰਨਾ ਵੀ ਸਾਥੋਂ ਤਿਲ ਫੁੱਲ ਹੋਇਆ ਪੰਦਰਾਂ ਹਜ਼ਾਰ ਰੁਪਿਆ ਅਸੀਂ ਇਹ ਪਰਿਵਾਰ ਦੀ ਸੇਵਾ ਕਰਕੇ ਚੱਲੇ ਹਾਂ ਸਾਰੇ ਭਰਾ ਆਪਦੇ ਤੌਰ ਤੇ। ਹੋਰ ਵੀ ਭਰਾਵਾਂ ਨੂੰ ਮੇਰੀ ਹੱਥ ਜੋੜ ਕੇ ਅਪੀਲ ਆ, ਇਹ ਭਰਾ ਦਾ ਸਕੈਨਰ ਦੇਵਾਂਗੇ ਜਾਂ ਸਾਡੇ ਤੱਕ ਕੋਈ ਸੇਵਾ ਪਹੁੰਚਾਉਣਾ ਚਾਹੁੰਦਾ ਤਾਂ ਜ਼ਰੂਰ ਦਸਾਂ ਵੀਸਾਂ ਸੌ ਪੰਜ ਸੌ ਜਿੰਨਾ ਵੀ ਤੁਸੀਂ ਕਰ ਸਕਦੇ, ਇਹ ਭਰਾ ਦਾ ਆਪਾਂ ਆਪਰੇਸ਼ਨ ਕਰਾਉਣਾ ਗਾ। ਹੁਣ ਡਾਕਟਰਾਂ ਨੇ ਸੱਠ ਪਰਸੈਂਟ ਜਿਹੜੀ ਇਹਦੀ ਆਪਣੀ ਰੇਸ਼ਾ ਪੈ ਗਿਆ ਇਹਦੇ ਵਿੱਚ, ਤੇ ਹੁਣ ਉਹਨਾਂ ਨੇ ਜਵਾਬ ਦਿੱਤਾ ਇੱਕ ਵਾਰੀ ਇਹਦਾ ਆਪਰੇਸ਼ਨ ਦੁਬਾਰੇ ਕਰਾਉਣਾ, ਤਾਂ ਜੋ ਯਾਰ ਬਈ ਆਪਦਾ ਇਹਨੂੰ ਮੰਗਣ ਦੀ ਲੋੜ ਨਾ ਪਈ। ਅੱਜ ਮੰਗਣ ਦੀ ਤਾਂ ਲੋੜ ਪੈ ਗਈ ਕਿਉਂਕਿ ਇਹ ਇਕੱਲਾ ਹੀ ਪਰਿਵਾਰ ਦੇ ਵਿੱਚ ਕਮਾਉਣ ਵਾਲਾ ਸੀ। ਹੁਣ ਭੈਣ ਆ ਗਈ, ਪੰਜ ਛੇ ਹਜ਼ਾਰ ਰੁਪਏ ਤੇ ਬਈ ਲੱਗੀ ਵੀ ਆ ਕੁੜੀ ਉਹ, ਤੇ ਉਹਦੇ ਵਿੱਚ ਕੀ ਆ ਗਿਆ, ਪਰਿਵਾਰ ਦਾ ਮਸਾਂ ਹੀ ਬਈ ਤੋਰੀ ਫੁਲਕਾ ਚੱਲਦਾ ਗਾ, ਰੋਟੀ ਪਾਣੀ ਕਿਚਨ ਆਪਣਾ ਰਸੋਈ ਦਾ ਖਰਚਾ ਪੂਰਾ ਹੁੰਦਾ ਗਾ। ਇਸ ਕਰਕੇ ਭਰਾ ਬਣ ਕੇ ਹੱਥ ਜੋੜ ਕੇ ਬੇਨਤੀ ਹੈਗੀ, ਜਿਹੜੇ ਵੀ ਭਰਾ ਜਿਹੜੇ ਵੀ ਜਿੰਨੇ ਵੀ ਭਰਾ ਸਾਡੇ ਨਾਲ ਜੁੜੇ ਹੋਏ ਆ ਵੀਡੀਓ ਦੇਖਦੇ,
ਨਗਰ ਭਾਈਰੂਪਾ, ਹਾਂ ਭਾਈ ਰੂਪੇ ਦਾ ਭਾਈਰੂਪੇ ਦਾ ਨੌਜਵਾਨ ਆ ਬਾਈ ਇਹ ਪਿੰਡ ਦਾ। ਨਗਰ ਨੂੰ ਵੀ ਬੇਨਤੀ ਕਰਦੇ ਆ, ਐਨ ਆਰ ਆਈ ਭਰਾਵਾਂ ਨੂੰ ਵੀ ਬੇਨਤੀ ਕਰਦੇ ਆ, ਬਾਕੀ ਸਮੂਹ ਜਿਹੜੀ ਬਈ ਸਾ- ਸਾਧ ਸੰਗਤ ਹੈ, ਕਿਤੋਂ ਵੀ ਕੋਈ ਵੀ ਸਾਨੂੰ ਸਹਾਇਤਾ ਪਾ ਸਕਦਾ। ਬਾਈ ਦਾ ਸਕੈਨਰ ਦੇਵਾਂਗੇ, ਵੀਡੀਓ ਦੇ ਨਾਲ ਲਾ ਦਿਆਂਗੇ। ਵੱਧ ਤੋਂ ਵੱਧ ਸਹਿਯੋਗ ਕਰਿਓ ਮੇਰਾ ਭਰਾ, ਕਿਉਂਕਿ ਆਪਣਾ ਅ, ਮੰਨ ਲਓ ਤਿਲ ਫੁੱਲ ਦੇ ਨਾਲ ਬਾਈ ਦੁਬਾਰੇ ਫੇਰ ਆਪਦੇ ਕੰਮ ਤੇ ਜਾਂਦਾ ਹੋ ਜੂ ਯਾਰ ਇਲਾਜ ਕਰਵਾ ਕੇ, ਹਨਾ। ਇੰਨੀਆਂ ਕੁ ਬੇਨਤੀਆਂ ਬਈ, ਸਾਰੇ ਭਰਾ ਆਪੋ ਆਪਣੀਆਂ ਜ਼ਿੰਮੇਵਾਰੀਆਂ ਸਮਝ ਕੇ, ਆਪਣਾ ਭਰਾ ਹੈਗਾ, ਕਿਸੇ ਦਾ ਬੱਚਾ ਹੈ, ਕਿਸੇ ਦਾ ਭਾਈ ਹੈ, ਮੇਰਾ ਭਰਾ ਆਪੋ ਆਪਣੀਆਂ ਜ਼ਿੰਮੇਵਾਰੀਆਂ ਸਮਝ ਕੇ ਸੌ ਪੰਜਾਹ ਜੋ ਵੀ ਤੁਸੀਂ ਆਪਦੀ ਸ਼ਰਧਾ ਰੱਖਦੇ ਆ ਯਾਰ।
ਇੱਕ ਇੱਕ ਐਡਰੈਸ ਸੁਣ ਲਓ ਬਾਈ, ਗੈਰੀ ਐਡਰੈਸ ਬੋਲਦੇ ਤੇਰਾ।
ਹਾਂ,
ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ। ਕਿਹੜਾ ਕਬਾੜ ਵੱਜਦਾ ਤੁਹਾਡਾ?
ਵੱਡਾ ਵੱਡਾ ਕਬਾੜ ਬਾਈ।
ਵੱਡੇ ਖੂਹ ਕੋਲੇ ਵੱਡਾ ਕਬਾੜ ਵੱਜਦਾ ਗਾ। ਇੱਥੇ ਡੈਰੀ ਆ, ਚੰਨੀ ਦੀ ਡੈਰੀ ਆ, ਜੇ ਕੋਈ ਘਰੇ ਆ ਕੇ ਸੇਵਾ ਦੇ ਕੇ ਜਾਣਾ ਚਾਹੁੰਦਾਗਾ।
ਲਾਇਬ੍ਰੇਰੀ ਦੇ ਕੋਲੇ ਬਈ।
ਤੇ ਬਾਕੀ ਸਕਰੀਨ ਦੇ ਉੱਤੇ ਨੰਬਰ ਵੀ ਪਾਵਾਂਗੇ, ਸਕੈਨਰ ਪਾ ਦਿੰਨੇ ਆ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਸਿੱਧੇ ਪਰਿਵਾਰ ਨੂੰ ਆ ਕੇ ਦੇ ਦਿਓ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।